ਕਿ ਖ਼ਾਲਸੇ ਦੇ ਜਨਮ ਦਿਨ ਤੇ ਵਿਸਾਖੀ ਵਾਲੇ ਦਿਨ ਅਸੀਂ ਉਸ ਬੇਆਬਾਦ ਬੇਚਰਾਗ ਜ਼ਮੀਨ ਦੇ ਵਿੱਚ ਅ, ਉੱਥੇ ਜਿਹੜਾ ਵਿਸਾਖੀ ਦਾ ਦਿਵਸ ਮਨਾਵਾਂਗੇ ਔਰ ਅਸੀਂ ਕੇਵਲ ਸ਼ਡਿਊਲਡ ਕਾਸਟ ਲੋਕਾਂ ਦੀ ਲੜਾਈ ਨਹੀਂ ਲੜਦੇ, ਇੱਥੇ ਛੋਟਾ ਦੁਕਾਨਦਾਰ ਵੀ ਆ ਸਕਦਾ, ਬੇਜ਼ਮੀਨਾ ਜੱਟ ਸਿੱਖ ਵੀ ਆ ਸਕਦਾ, ਕੋਈ ਵੀ ਇੱਥੇ ਕੋਈ ਜਾਤ ਪਾਤ ਦਾ ਇਸ਼ੂ ਨਹੀਂ ਹੈ। ਤੇ ਰਾਜੇ ਦੀ ਜ਼ਮੀਨ ਦੇ ਵਿੱਚੋਂ ਸਾਡੇ ਜਿੰਨੇ ਲੋਕ ਇੱਥੇ ਇਕੱਤਰ ਹੋਣਗੇ, ਅਸੀਂ ਕੋਸ਼ਿਸ਼ ਕਰਾਂਗੇ ਕਿੱਲਾ ਕਿੱਲਾ ਜ਼ਮੀਨ ਦਵਾਈ ਜਾਵੇ। ਨਮੋ ਬੁੱਧਾਏ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਬੇਨਤੀ ਇਹ ਹੈ ਜੀ ਵੀ ਅਸੀਂ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਜੋ ਫਰੀਦਕੋਟ ਵੱਲੋਂ ਬਣਾਈ ਗਈ ਹੈ
ਜੀ,
ਉਹਦੇ ਵਿੱਚ ਅਸੀਂ ਮਹਿਸੂਸ ਕੀਤਾ ਕਿ ਜੇ ਸੰਗਰੂਰ ਦੇ ਵਿੱਚ ਜੀਂਦ ਵਾਲੇ ਰਾਜੇ ਦੀ ਨੌ ਸੌ ਸਤਾਈ ਏਕੜ ਜ਼ਮੀਨ ਤੇ ਮਜ਼ਦੂਰ ਕਾਬਜ਼ ਹੋ ਸਕਦੇ ਹੈ, ਤਾਂ ਕਿਉਂ ਨਹੀਂ ਸਾਡਾ ਜਿਹੜਾ ਫਰੀਦਕੋਟ ਵਾਲਾ ਰਾਜਾ ਹੈ ਉਹਦੀ ਜ਼ਮੀਨ ਸੱਤ ਹਜ਼ਾਰ ਏਕੜ ਬੇਆਬਾਦ ਬੇਚਰਾਗ ਜ਼ਮੀਨ ਪਈ ਹੈ ਕਿਉਂਕਿ ਰਾਜਾ ਮਰਨ ਤੋਂ ਬਾਅਦ ਜੋ ਟਰਸਟ ਬਣਿਆ ਸੀ ਸੁਪਰੀਮ ਕੋਰਟ ਵੱਲੋਂ, ਉਹ ਟਰਸਟ ਵੀ ਭੰਗ ਕਰ ਦਿੱਤਾ ਗਿਆ।
ਜੀ, ਜੀ,
ਸੋ ਅੱਜ ਉਹ ਬੇਆਬਾਦ ਜ਼ਮੀਨ ਹੈ ਜਿਹੜੀ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸਾਡੇ ਬੇਜ਼ਮੀਨੇ ਲੋਕ ਆ ਜਿਹੜੇ ਕਿਰਤੀ ਲੋਕ ਆ, ਜਿਨ੍ਹਾਂ ਕੋਲੇ ਕਈ ਸਾਲਾਂ ਤੋਂ ਮਰਲਾ ਮਰਲਾ ਡੇਢ ਡੇਢ ਮਰਲਾ ਜਗ੍ਹਾ ਹੈ ਤੇ ਕਈ ਕਈ ਪਰਿਵਾਰ ਉੱਥੇ ਪੀੜ੍ਹੀ ਦਰ ਪੀੜ੍ਹੀ ਉੱਥੇ ਰਹਿ ਰਹੇ ਆ। ਸੋ ਉਹਨਾਂ ਕੋਲੇ ਰਹਿਣ ਸਹਿਣ ਨੂੰ ਕੋਈ ਪ੍ਰੋਪਰ ਘਰ ਵੀ ਹੈ ਨਹੀਂ, ਕਿਉਂਕਿ ਪੰਜਾਬ ਦੇ ਵਸਿੰਦੇ ਆ ਅਸੀਂ। ਜਿਹੜੇ ਪ੍ਰਵਾਸੀ ਪੰਜਾਬੀ ਹੈ ਬਿਹਾਰ ਯੂਪੀ ਤੋਂ ਆਉਂਦੇ, ਉਹ ਪੰਜਾਬ ਦੇ ਵਿੱਚ ਲੱਖਾਂ ਦੀ ਗਿਣਤੀ ਵਿੱਚ ਝੁੱਗੀਆਂ ਪਾ ਕੇ ਜਿੱਥੇ ਮਰਜ਼ੀ ਬੈਠ ਜਾਂਦੇ ਹੈ ਤੇ ਸਾਡੇ ਪੰਜਾਬ ਦੇ ਅਸਲ ਵਸਨੀਕ ਆ ਜਿਹੜੇ, ਸਾਡੇ ਕੋਲੇ ਤਾਂ ਘਰ ਪਾਉਣ ਨੂੰ ਜਗ੍ਹਾ ਹੈ ਨਹੀਂ। ਅਸੀਂ ਪਸ਼ੂ ਵੀ ਕਿੱਥੇ ਰੱਖ ਸਕਦੇ ਹਾਂ? ਕਿਉਂਕਿ ਜਿੱਦੇ ਕੋਈ ਸਾਡਾ ਮੁੰਡਾ ਛੋਟਾ ਵਿਆਹਿਆ ਜਾਂਦਾ ਹੈ ਤਾਂ ਇੱਕ ਵੱਖਰਾ ਉਹਨੂੰ ਕਮਰਾ ਪਾ ਕੇ ਦੇਣ ਲਈ ਸਾਡੇ ਕੋਲੇ ਜਗ੍ਹਾ ਹੈ ਨਹੀਂ। ਇਸ ਲਈ ਜਿੱਥੇ ਪਸ਼ੂ ਧਨ ਦੀ ਗੱਲ ਹੈ, ਕਿਉਂਕਿ ਪਸ਼ੂ ਵੀ ਤਾਂ ਹੀ ਰੱਖਿਆ ਜਾਊਗਾ ਜੇ ਸਾਡੇ ਕੋਲੇ ਜਗ੍ਹਾ ਹੋਊ। ਦੂਜੇ ਪਾਸੇ ਜੇ ਕਿਸੇ ਘਰਾਂ 'ਚ ਪਸ਼ੂ ਹੈ ਵੀ, ਤਾਂ ਸਾਡੇ ਕਿਸਾਨ ਭਰਾਵਾਂ ਨੇ ਇਸ ਤਰ੍ਹਾਂ ਦੀਆਂ ਸਪਰੇਆਂ ਕੀਤੀਆਂ, ਸੜਕਾਂ ਪਹੀਆਂ ਦੀਆਂ ਵੱਟਾਂ ਤੇ ਵੀ ਸਪਰੇਆਂ ਕੀਤੀਆਂ, ਜਿੱਥੋਂ ਕਿ ਘਾਹ ਦੀਆਂ ਤਿੜਾਂ ਵੀ ਖਤਮ ਹੋ ਗਈਆਂ। ਸੋ ਪੱਠੇ ਜਿਹੜੇ ਅਸੀਂ ਖੋਤ ਕੇ ਪਾ ਸਕਦੇ ਸੀ, ਕਿਉਂਕਿ ਬੇਜ਼ਮੀਨੇ ਲੋਕ ਆ, ਜ਼ਮੀਨਾਂ ਨਾ ਹੋਣ ਕਰਕੇ ਅਸੀਂ ਕਿਸਾਨਾਂ ਦੇ ਖੇਤਾਂ ਦੀਆਂ ਵੱਟਾਂ 'ਚੋਂ ਹੀ ਪੱਠੇ ਪਾਉਂਦੇ ਸੀ ਆਪਦੇ ਪਸ਼ੂਆਂ ਨੂੰ। ਸੋ ਉਹ ਉਹ ਸਾਰਾ ਕੰਮ ਬੇਕਾਰ ਹੋਣ ਕਰਕੇ ਅਸੀਂ ਸਾਡੇ ਜਿਹੜੇ ਨਿਆਣੇ ਆ, ਦੁੱਧ ਦਹੀਂ ਤੋਂ ਤਾਂ ਕੋਹਾਂ ਦੂਰ ਹੋ ਗਏ ਸਾਡਾ ਪੇਂਡੂ ਤਬਕਾ, ਕਿਉਂਕਿ ਇੱਕ ਮਾਂ-ਬਾਪ ਕੇਵਲ ਤੇ ਕੇਵਲ ਅੱਧਾ ਕਿਲੋ ਦੁੱਧ ਸਿਰਫ ਦੋ ਟਾਈਮ ਦੀ ਚਾਹ ਪੀਣ ਵਾਸਤੇ ਬੱਚਿਆਂ ਵਾਸਤੇ ਖਰੀਦਦਾ। ਸੋ ਇਸ ਲਈ ਅਸੀਂ ਕੋਸ਼ਿਸ਼ ਕੀਤੀ ਹੈ, ਸਾਡੀ ਜਿਹੜੀ ਜ਼ਮੀਨ ਪ੍ਰਾਪਤ ਸੰਘਰਸ਼ ਕਮੇਟੀ ਹੈ ਫਰੀਦਕੋਟ ਦੀ, ਉੱਥੇ ਅਸੀਂ ਇਹ ਝੰਡਾ ਚੱਕਿਆ ਕਿ ਰਾਜੇ ਦੀ ਜ਼ਮੀਨ ਦੇ ਵਿੱਚੋਂ ਸਾਡੇ ਜਿੰਨੇ ਲੋਕ ਇੱਥੇ ਇਕੱਤਰ ਹੋਣਗੇ, ਅਸੀਂ ਕੋਸ਼ਿਸ਼ ਕਰਾਂਗੇ ਕਿੱਲਾ ਕਿੱਲਾ ਜ਼ਮੀਨ ਦਵਾਈ ਜਾਵੇ, ਔਰ ਜਿਹਦੇ ਵਿੱਚ ਕਿ ਚਾਰ ਚਾਰ ਕਨਾਲਾਂ ਜੇ ਉਹ ਖਾਣ ਜੋਗੀ ਕਣਕ ਵੀ ਬੀਜਦੇ ਹੈ ਤਾਂ ਸਾਲ ਦੀ ਬਾਰਾਂ ਤੇਰਾਂ ਕੁਇੰਟਲ ਕਣਕ ਹੋ ਜਾਂਦੀ ਹੈ, ਤੇ ਬਾਕੀ ਜੇ ਕਨਾਲ ਦੋ ਕਨਾਲ ਪੱਠੇ ਬੀਜ ਕੇ ਦੋ ਤਿੰਨ ਪਸ਼ੂ ਵੀ ਪਾਲ ਸਕਦੇ ਆ, ਜਿਹਦੇ ਵਿੱਚ ਉਸੇ ਘਰ ਦੇ ਵਿੱਚ ਰਹਿ ਵੀ ਸਕਦੇ ਆ। ਸੋ ਉਹਨਾਂ ਸਾਡੀਆਂ ਬੀਬੀਆਂ ਨੂੰ, ਸਾਡੇ ਭਰਾਵਾਂ ਨੂੰ, ਬੇਜ਼ਮੀਨੇ ਭਰਾਵਾਂ ਨੂੰ ਉੱਥੇ ਹੁਣ ਬੇਇੱਜ਼ਤ ਨਹੀਂ ਹੋਣਾ ਪਊਗਾ, ਜਦੋਂ ਕਿ ਉਹਨਾਂ ਦੇ ਘਰ ਦੀ ਜਿਹੜੀ ਹੈਗੀ ਆ ਸਬਜ਼ੀ ਹੋਊਗੀ, ਘਰ ਦਾ ਦੁੱਧ ਹੋਊਗਾ, ਘਰ ਦੀ ਕਣਕ ਹੋਊਗੀ। ਇੱਥੋਂ ਤੱਕ ਕਿ ਉਹਨਾਂ ਨੂੰ ਜਿਹੜੇ ਫੂਡ ਸਪਲਾਈ ਦੇ ਇੰਸਪੈਕਟਰਾਂ ਜਾਂ ਡਿਪੂਆਂ ਦੇ ਮਗਰ ਗੇੜਾ ਲਾਉਣ ਦੀ ਵੀ ਲੋੜ ਨਹੀਂ ਪੈਣੀ, ਕਿਉਂਕਿ ਕਣਕ ਉਹਨਾਂ ਦੇ ਕੋਲੇ ਘਰ ਦੀ ਹੋਣੀ ਹੈ।
ਕੀ ਜ਼ਮੀਨ ਪਈ ਆ ਬੇਨਾਮ, ਤਾਂ ਸੁਖਾਲਿਆ ਹੀ ਤੁਹਾਡੇ ਜਿਹੜੇ ਕਦਮ ਉਹਦੇ ਵਿੱਚ ਪੈ ਜਾਣਗੇ। ਸਰਕਾਰ ਦਾ ਕੀ ਅ, ਨਜ਼ਰੀਆ ਦੇਖਦੇ ਹੋ ਇਸ ਮੁੱਦੇ ਤੇ?
ਦੇਖੋ ਜੀ, ਇਹ ਜ਼ਮੀਨ ਨਾ ਤਾਂ ਪੰਜਾਬ ਸਰਕਾਰ ਦੀ ਹੈ। ਸਰਕਾਰ ਤਾਂ ਦਖਲਅੰਦਾਜ਼ੀ ਤਾਂ ਦੇਵੇ ਨਾ ਜੇ ਸਰਕਾਰ ਦੇ ਨਾਂ ਤੇ ਫਰਦਾਂ 'ਚ ਬੋਲਦੀ ਹੋਵੇ। ਸਾਡੇ ਕੋਲੇ ਸਾਰਾ ਲੀਗਲੀ ਸਾਰਾ ਰਿਕਾਰਡ ਹੈ, ਔਰ ਕੋਈ ਉਹਦੇ ਵਿੱਚ ਮਤਲਬ ਪੰਜਾਬ ਸਰਕਾਰ ਦੀ ਹਿੱਸੇਬੰਦੀ ਨਹੀਂ ਸ਼ੋ ਹੋ ਰਹੀ। ਸੋ ਟਰਸਟ ਭੰਗ ਹੋ ਗਿਆ, ਇਸੇ ਲਈ ਅਸੀਂ ਇਹ ਝੰਡਾ ਚੱਕਿਆ ਕਿ ਸਾਡੇ ਬੇਜ਼ਮੀਨੇ ਕਿਰਤੀ ਲੋਕਾਂ ਨੂੰ ਅਸੀਂ ਘੱਟੋ ਘੱਟ ਜੇ ਬਹੁਤਾ ਨਹੀਂ ਤਾਂ ਇਹਨਾਂ ਨੂੰ ਰਹਿਣ ਵਾਸਤੇ ਘਰ ਜੋਗੀ ਜਗ੍ਹਾ ਅਸੀਂ ਉੱਥੇ ਜ਼ਰੂਰ ਪ੍ਰੋਵਾਈਡ ਕਰਾਂਗੇ, ਕਿਉਂਕਿ ਪੰਜਾਬ ਦੇ ਵਿੱਚ ਹੀ ਨਹੀਂ, ਸਾਰੇ ਭਾਰਤ ਦੇ ਵਿੱਚ ਸਾਰੇ ਬੇਜ਼ਮੀਨੇ ਲੋਕਾਂ ਦੀ ਇਹ ਹਾਲਤ ਹੈ। ਜੇਕਰ ਅਸੀਂ ਫਰੀਦਕੋਟ ਦੇ ਵਾਸੀ, ਫਰੀਦਕੋਟ ਦੇ ਲੋਕ ਇਹ ਸੱਤ ਹਜ਼ਾਰ ਜ਼ਮੀਨ, ਸੱਤ ਹਜ਼ਾਰ ਏਕੜ ਜ਼ਮੀਨ ਤੇ ਕਾਬਜ਼ ਹੋ ਜਾਂਦੇ ਆ, ਤਾਂ ਜੋ ਪੰਜਾਬ ਦੇ ਵਿੱਚ ਪੰਚਾਇਤੀ ਜ਼ਮੀਨਾਂ ਪਈਆਂ ਔਰ ਪੰਜਾਬ ਦੇ ਵਿੱਚ ਹੋਰ ਰਾਜਿਆਂ ਦੀਆਂ, ਭਾਰਤ ਦੇ ਵਿੱਚ ਹੋਰ ਰਾਜਿਆਂ ਦੀਆਂ ਬੇਚਰਾਗ ਜ਼ਮੀਨਾਂ ਪਈਆਂ, ਅਸੀਂ ਸਾਰੇ ਭਾਰਤ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਉਹਨਾਂ ਜ਼ਮੀਨਾਂ ਤੇ ਉਹਨਾਂ ਨੂੰ ਘੱਟੋ ਘੱਟ ਰਹਿਣ ਜੋਗੀ ਥਾਂ ਦਿਵਾਉਣ ਵਿੱਚ ਕਾਮਯਾਬ ਹੋਵਾਂਗੇ।
ਅ, ਸਰ, ਤੁਸੀਂ ਪਿੰਡ-ਪਿੰਡ ਜਾ ਕੇ ਮੀਟਿੰਗਾਂ ਕਰ ਰਹੇ ਹੋ, ਸੋਸ਼ਲ ਮੀਡੀਆ ਤੇ ਤੁਸੀਂ ਵੀਡੀਓ ਅਪਲੋਡ ਵੀ ਕਰ ਰਹੇ ਹੋ, ਕਿਸ ਤਰ੍ਹਾਂ ਦਾ ਮਜ਼ਦੂਰਾਂ ਦੇ ਵੱਲੋਂ, ਬੇਜ਼ਮੀਨਾਂ ਵੱਲੋਂ ਜਿਹੜਾ ਤੁਹਾਨੂੰ ਸਹਿਯੋਗ ਮਿਲ ਰਿਹਾ?
ਦੇਖੋ ਜੀ, ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ। ਜ਼ਮੀਨ ਦੀ ਲੋੜ ਕਿਹਨੂੰ ਨਹੀਂ? ਹਰ ਪਿੰਡ ਦੇ ਵਿੱਚ ਸ਼ਡਿਊਲਡ ਕਾਸਟ ਆਬਾਦੀ ਸੱਠ ਪਰਸੈਂਟ ਹੈ। ਅਸੀਂ ਕੇਵਲ ਸ਼ਡਿਊਲਡ ਕਾਸਟ ਲੋਕਾਂ ਦੀ ਲੜਾਈ ਨਹੀਂ ਲੜਦੇ, ਇੱਥੇ ਛੋਟਾ ਦੁਕਾਨਦਾਰ ਵੀ ਆ ਸਕਦਾ, ਬੇਜ਼ਮੀਨਾ ਜੱਟ ਸਿੱਖ ਵੀ ਆ ਸਕਦਾ, ਕੋਈ ਵੀ ਇੱਥੇ ਕੋਈ ਜਾਤ ਪਾਤ ਦਾ ਇਸ਼ੂ ਨਹੀਂ ਹੈ। ਪਰ ਜਿੱਥੇ ਸਾਡੇ ਸ਼ਡਿਊਲਡ ਕਾਸਟ ਲੋਕਾਂ ਦਾ ਇਸ਼ੂ ਹੈ, ਉਹਨਾਂ ਦੀ ਇੰਨੀ ਮੰਦੀ ਹਾਲਤ ਹੈ ਜਿਹਨੂੰ ਕਿ ਅਸੀਂ ਸਾਡੇ ਪੁਰਖੇ, ਸਾਡੇ ਸਾਡੀਆਂ ਬੀਬੀਆਂ, ਸਾਡੇ ਭਰਾ ਇੰਨੇ ਜਲਾਲਤ ਨਾਲ ਰਹਿ ਰਹੇ ਆ, ਅਸੀਂ ਉਹਨਾਂ ਦੀ ਜਲਾਲਤ ਦੂਰ ਕਰਨਾ ਚਾਹੁੰਦੇ ਹਾਂ।
ਸਰ, ਅੱਜ ਦੀ ਮੀਟਿੰਗ ਦੇ ਵਿੱਚ ਕੀ ਅ, ਪ੍ਰੋਗਰਾਮ ਉਲੀਕਿਆ ਗਿਆ ਔਰ ਵਿਸਾਖੀ ਵਾਲੇ ਦਿਨ ਦਾ ਕੋਈ ਵਿਸ਼ੇਸ਼ ਪ੍ਰੋਗਰਾਮ, ਤੁਸੀਂ ਕੀ ਰਣਨੀਤੀ ਬਣਾਈ ਹੈ ਉਸ ਦੇ ਬਾਰੇ 'ਚ?
ਅੱਜ ਅਸੀਂ ਅ, ਜਿਹੜਾ ਹੈ ਛੇ ਛੇ ਅਪ੍ਰੈਲ ਨੂੰ ਸਾਡੀ ਅਗਲੀ ਮੀਟਿੰਗ ਇਸੇ ਪਾਰਕ ਦੇ ਵਿੱਚ ਕੋਟਕਪੂਰਾ ਦੇ ਵਿੱਚ ਹੋਊਗੀ ਔਰ ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਨੂੰ ਸਹਿਯੋਗ ਦੇ ਰਹੇ ਹੈ ਔਰ ਉਹਦੇ ਵਿੱਚ ਅਸੀਂ ਛੇ ਤਰੀਕ ਨੂੰ ਅਗਲਾ ਪ- ਪ੍ਰੋਗਰਾਮ ਅਨਾਉਂਸ ਕਰਾਂਗੇ ਕਿ ਖਾਲਸੇ ਦੇ ਜਨਮ ਦਿਨ ਤੇ ਵਿਸਾਖੀ ਵਾਲੇ ਦਿਨ ਅਸੀਂ ਉਸ ਬੇਆਬਾਦ ਬੇਚਰਾਗ ਜ਼ਮੀਨ ਦੇ ਵਿੱਚ ਅ, ਉੱਥੇ ਜਿਹੜਾ ਵਿਸਾਖੀ ਦਾ ਦਿਵਸ ਮਨਾਵਾਂਗੇ ਔਰ ਖਾਲਸੇ ਦੀ ਚੜ੍ਹ ਖਾਲਸੇ ਨੇ ਜੋ ਚੜ੍ਹਦੀ ਕਲਾ ਦਾ ਨਾਅਰਾ ਦਿੱਤਾ ਹੈ, ਅਸੀਂ ਜਿਹੜੀ ਸਾਡੀ ਕੌਮ ਆ, ਲੀਡਰਲੈਸ ਕੌਮ ਆ, ਜਿਹੜੀ ਕਿ ਆਪਣੇ ਮਸਲ ਵੇਚ ਕੇ ਆਪਣੇ ਨਿਆਣੇ ਪਾਲਦੀ ਹੈ, ਕਹਿਣ ਤੋਂ ਭਾਵ ਦਿਹਾੜੀ ਦਪੜਾ ਕਰਕੇ ਆਪਦਾ ਸਰੀਰ ਵਾਹ ਕੇ ਆਪਦੇ ਨਿਆਣੇ ਪਾਲਦੀ ਹੈ, ਉਸ ਕੌਮ ਦੇ ਵਿੱਚ ਉਹ ਇੱਕ ਵੱਖਰੀ ਕਿਸਮ ਦੀ ਜਾਨ ਫੂਕਾਂਗੇ, ਕਿਉਂਕਿ ਖਾਲਸੇ ਦਾ ਜਿਹੜਾ ਜਨਮ ਦਿਨ ਹੈ ਉਸ ਦਿਨ ਨੂੰ ਸਮਰਪਿਤ ਅਸੀਂ ਵਿਸਾਖੀ ਦਾ ਦਿਹਾੜਾ ਉੱਥੇ ਮਨਾਵਾਂਗੇ।